ਸਟਾਰਟ। ਮਨੁੱਖ ਦੇ ਜਨਮ ਤੋਂ ਲੈ ਕੇ ਮਰਨ ਤੱਕ ਰਾਜਨੀਤਿਕ ਤੱਤ ਦੇ ਮਨੁੱਖੀ ਜੀਵਨ ਵਿੱਚ ਅਸਰਦਾਰ ਰਹਿਣ ਕਾਰਨ ਇਹ ਸਾਡੇ ਜੀਵਨ ਦਾ ਮੁੱਖ ਧੁਰਾ ਬਣ ਗਿਆ ਹੈ। ਡੰਡੀ। ਇਸ ਵਿੱਚ ਵਿਗਾੜ ਆਉਂਦੇ ਸਾਰ ਹੀ ਜੀਵਨ ਲੜਖੜਾਉਣ ਲੱਗ ਪੈਂਦਾ ਹੈ। ਡੰਡੀ। ਸਾਡਾ ਇਹੋ ਧੁਰਾ ਅੱਜ ਪੂਰੀ ਤਰ੍ਹਾਂ ਡਾਵਾਂਡੋਲ ਹੋ ਜਾਣ ਕਾਰਨ ਦੇਸ਼ ਦੇ ਕੋਨੇ-ਕੋਨੇ ਵਿੱਚ ਖਲਬਲੀ ਮਚੀ ਹੋਈ ਹੈ। ਡੰਡੀ। ਭ੍ਰਿਸ਼ਟਾਚਾਰ ਘੁਟਾਲਿਆਂ ਕਾਲੇ ਧਨ ਕੁਬੇਰਾਂ ਬੁਰਛਿਆਂ ਸਰਗਣਿਆਂ ਅਨੈਤਿਕ ਰਾਜਸੀ ਆਗੂਆਂ ਨਿਆਂ ਦੇ ਕਾਤਲਾਂ ਨੇ ਦੇਸ਼ ਦੀ ਰਾਜਸੀ ਸ਼ਕਤੀ ਹਥਿਆ ਰੱਖੀ ਹੈ। ਡੰਡੀ। ਅਖੌਤੀ ਧਰਮ ਨਿਰਪੱਖ ਰਾਸ਼ਟਰਵਾਦੀ ਸਮਾਜਵਾਦੀ ਅਤੇ ਫਿਰਕੂ ਜਾਤੀਵਾਦੀ ਵੋਟ ਬੈਂਕਾਂ ਦੀਆਂ ਮਾਲਕ ਰੰਗ-ਬਰੰਗੀਆਂ ਕੌਮੀ ਅਤੇ ਪ੍ਰਾਂਤਕ ਰਾਜਨੀਤਿਕ ਪਾਰਟੀਆਂ ਨੇ ਛਲਾਵਿਆਂ ਸਹਾਰੇ ਦੇਸ਼ ਦੀ ਰਾਜ ਸੱਤਾ ਹਥਿਆ ਰੱਖੀ ਹੈ। ਡੰਡੀ। ਧਰਮ ਨਿਰਪੱਖ ਜਮਹੂਰੀ ਅਤੇ ਖੱਬੀਆਂ ਪਾਰਟੀਆਂ ਜਿਹੜੀਆਂ ਆਪਣੇ ਆਪ ਨੂੰ ਲੋਕਾਂ ਦੇ ਪਹਿਰੇਦਾਰ ਅਖਵਾਉਂਦੀਆਂ ਸਨ, ਉਹ ਸਾਰੀਆਂ ਸ਼ੇਖਚਿੱਲੀ ਵਾਂਗ ਕਿਸੇ ਸੁਨਹਿਰੀ ਘੜੀ ਦੇ ਇੰਤਜ਼ਾਰ ਵਿੱਚ ਲੰਮੀਆਂ ਤਾਣ ਕੇ ਸੁੱਤੀਆਂ ਪਈਆਂ ਹਨ। ਡੰਡੀ। ਕਦੇ-ਕਦੇ ਜੇਕਰ ਉਹਨਾਂ ਨੂੰ ਜਾਗ ਆ ਵੀ ਜਾਂਦੀ ਹੈ ਤਾਂ ਉਹ ਆਪਣੀ ਹੋਂਦ ਦਰਜ ਕਰਵਾਉਣ ਦੇ ਬਹਾਨੇ ਹੜਬੜਾ ਕੇ ਲਲਕਾਰੇ ਮਾਰਨ ਉਪਰੰਤ ਮੁੜ ਮੰਜਾ ਮੱਲ ਲੈਂਦੀਆਂ ਹਨ। ਡੰਡੀ। ਭਾਰਤੀ ਲੋਕਾਂ ਦੀ ਜ਼ਿੰਦਗੀ ਦਾ ਪਹੀਆ ਇਸ ਤਰ੍ਹਾਂ ਡਿੱਕ-ਡੋਲੇ ਖਾਂਦਾ ਆਪਣੀ ਮੰਜ਼ਿਲ ਵੱਲ ਰੁੜ ਰਿਹਾ ਹੈ। ਡੰਡੀ। ਕਿਸੇ ਦੇਸ਼ ਜਾਂ ਕੌਮ ਦਾ ਅਰਥਚਾਰਾ ਜਿਹੋ ਜਿਹਾ ਹੁੰਦਾ ਹੈ, ਉਸਦੇ ਲੋਕਾਂ ਦਾ ਜੀਵਨ ਪੱਧਰ ਵੀ ਉਸ ਅਨੁਸਾਰ। Ready start. ਭਾਵੇਂ ਕਿ ਮਾਣਯੋਗ ਕੇਂਦਰੀ ਵਿੱਤ ਮੰਤਰੀ ਜੀ ਨੇ ਅਠਾਈ ਫਰਵਰੀ ਵੀਹ ਸੌ ਗਿਆਰਾਂ ਨੂੰ ਦਿੱਤੇ ਆਪਣੇ ਬਜਟ ਭਾਸ਼ਣ ਵਿੱਚ ਦੂਜੇ ਹਰੇ ਇਨਕਲਾਬ ਦੀਆਂ ਗੱਲਾਂ ਕੀਤੀਆਂ ਹਨ, ਪਰੰਤੂ ਇਹ ਜਾਣ ਕੇ ਬਹੁਤ ਨਿਰਾਸ਼ਾ ਹੋਈ ਹੈ ਕਿ ਪੰਜਾਬ ਰਾਜ ਲਈ ਕੋਈ ਵਿਸ਼ੇਸ਼ ਉਪਬੰਧ ਨਹੀਂ ਕੀਤੇ ਗਏ, ਜਿਹੜਾ ਕਿ ਪਹਿਲੇ ਹਰੇ ਇਨਕਲਾਬ ਦਾ ਇੱਕ ਮੋਹਰੀ ਸੂਬਾ ਸੀ। ਡੰਡੀ। ਫਿਰ ਵੀ ਸਾਡੀ ਸਰਕਾਰ ਫਸਲ ਵੰਨ-ਸੁਵੰਨਤਾ, ਜੈਵਿਕ ਖੇਤੀ, ਸ਼ਹਿਰੀ ਖੇਤਰਾਂ ਨੇੜੇ ਸਬਜ਼ੀਆਂ ਦੀ ਕਾਸ਼ਤਕਾਰੀ, ਨਵੇਂ ਗੋਦਾਮ ਅਤੇ ਕੋਲਡ ਸਟੋਰਾਂ ਨੂੰ ਪ੍ਰੋਤਸਾਹਿਤ ਕਰੇਗੀ ਅਤੇ ਸੁਵਿਧਾਵਾਂ ਪ੍ਰਦਾਨ ਕਰੇਗੀ। ਡੰਡੀ। ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਪ੍ਰੋਟੀਨ ਅਤੇ ਹਰਾ ਚਾਰਾ ਸਪਲੀਮੈਂਟ, ਫੁਹਾਰਾ ਸਿੰਚਾਈ ਅਤੇ ਪਾਣੀ ਦੇ ਉਚਿਤ ਪ੍ਰਬੰਧਾਂ ਸੰਬੰਧੀ ਕੌਮੀ ਮਿਸ਼ਨ ਦਾ ਲਾਭ ਉਠਾਉਣ ਲਈ ਉਤਸ਼ਾਹਿਤ ਕਰਾਂਗੇ। ਡੰਡੀ। ਅਸੀਂ ਜਨਤਕ ਨਿੱਜੀ ਭਾਈਵਾਲੀ ਰਾਹੀਂ ਸਰਕਾਰੀ ਮੁਰਗੀ ਫਾਰਮਾਂ ਨੂੰ ਪੁਨਰ ਸੁਰਜੀਤ ਵੀ ਕਰਾਂਗੇ। ਡੰਡੀ। ਸਰਕਾਰ ਸ਼ੁਰੂਆਤੀ ਨਿਵੇਸ਼ ਸੀਮਾ ਨੂੰ ਘਟਾ ਕੇ ਰਾਜ ਵਿੱਚ ਐਗਰੋ ਪ੍ਰੋਸੈਸਿੰਗ ਉਦਯੋਗਾਂ ਨੂੰ ਪਹਿਲਾਂ ਹੀ ਉਤਸ਼ਾਹਿਤ ਕਰ ਰਹੀ ਹੈ। ਡੰਡੀ। ਅਜਿਹਾ ਕਰਨ ਨਾਲ ਇਸ ਖੇਤਰ ਵਿੱਚ ਨਵੇਂ ਨਿਵੇਸ਼ਕਾਰ ਆਉਣਗੇ, ਜਿਨ੍ਹਾਂ ਨੂੰ ਮੈਗਾ ਪ੍ਰਾਜੈਕਟਾਂ ਲਈ ਰਾਖਵੇਂ ਸਾਰੇ ਲਾਭ ਉਪਲਬਧ ਹੋਣਗੇ। ਡੰਡੀ। ਪਿਛਲੇ ਸਾਲ ਬਹੁਤ ਸਾਰੇ ਪੰਜਾਬੀ ਕਿਸਾਨਾਂ ਨੂੰ ਕੇਂਦਰੀ ਸਰਕਾਰ ਦੀ ਕਰਜ਼ਾ ਰਾਹਤ ਸਕੀਮ ਦੇ ਅੰਤਰਗਤ ਬਣਦੇ ਲਾਭਾਂ ਤੋਂ ਵਾਂਝਿਆ ਰੱਖਿਆ ਗਿਆ ਹੈ, ਕਿਉਂਕਿ ਉਹਨਾਂ ਨੇ ਕਰਜ਼ਾ ਮੋੜਨ ਵਿੱਚ ਤਤਪਰਤਾ ਦਿਖਾਈ ਸੀ। ਡੰਡੀ। ਸਾਨੂੰ ਭਾਰਤ ਸਰਕਾਰ ਉੱਤੇ ਇਹ ਜ਼ੋਰ।